ਆਖੇ ਮੈਂ ਕੌਣ ਖਾਮਖਾ। ਦੋਸਤੋ, ਗੱਲ ਇਹ ਆ ਕਿ ਵੇਖੋ, ਮੈਂ ਨਾ ਅੱਜ ਇੱਕ ਬਹੁਤ ਹੀ ਵੱਖਰੀ ਗੱਲ ਕਰਨ ਲੱਗਾ ਵਾਂ। ਮੈਂ ਨਾ ਕੱਲ੍ਹ ਇੱਕ ਫਿਲਮ ਦਾ ਪ੍ਰੀਮੀਅਰ ਵੇਖਿਆ, ਹੈਪੀ ਖੁਸ਼ ਹੋ ਗਿਆ। ਇੱਕ ਮਿੰਟ, ਮੈਂ ਕੋਈ ਸਮੀਖਿਆਕਾਰ ਨਹੀਂ, ਕੋਈ ਰਿਵਿਊਕਾਰ ਨਹੀਂ ਹੈ। ਮੈਂ ਜਿਹੜੀ ਚੀਜ਼ ਚੰਗੀ ਲੱਗਦੀ ਹੈ ਨਾ, ਉਹਦੀ ਤਾਰੀਫ ਕਰਨੋਂ ਮੈਂ ਰਹਿ ਨਹੀਂ ਸਕਦਾ, ਤੇ ਇਸ ਕਰਕੇ ਮੈਂ ਤਾਰੀਫ ਨਹੀਂ ਬਲਕਿ ਤੁਹਾਨੂੰ ਸੱਚਾਈ ਦੱਸਣ ਲੱਗਾ ਕਿ ਜਦੋਂ ਮੈਂ ਉੱਥੇ ਗਿਆ, ਹੈਪੀ ਖੁਸ਼ ਹੋ ਗਿਆ, ਉਹੀ ਆਮ ਜਿਹਾ ਜਿਹੜਾ ਹਰ ਫਿਲਮ 'ਚ ਹੁੰਦਾ ਵਾ ਕਿ ਵੱਖਰਾ ਢੰਗ ਆ, ਢੋਲ ਰੱਖੇ ਹੋਏ ਸੀ ਸਵਾਗਤ ਕਰਨ ਲਈ, ਡਮ ਡਮ ਜਿਹੜਾ ਐਕਟਰ ਆਉਂਦਾ ਸੀ ਇੱਕ ਬਿੱਲਾ ਲਾ ਦਿੰਦੇ ਸੀ, ਹੈਪੀ ਖੁਸ਼ ਹੋ ਗਿਆ, ਤੇ ਨਾਲੇ ਢੋਲ ਦਾ ਡਗਾ ਵੱਜਦਾ ਸੀ। ਅਗਲੇ ਨੂੰ ਤਾਂ ਅੰਦਰੋਂ ਚਾਅ ਚੜ੍ਹਦਾ ਹੀ ਆ ਵੀ ਹਾਂ ਮੇਰੇ ਲਈ ਢੋਲ ਵੱਜ ਰਿਹਾ। ਚਲੋ ਜੀ, ਅੰਦਰ ਗਏ, ਵੇਖਿਆ, ਹਾਲ 'ਚ ਬਹਿ ਗਏ। ਮੈਂ ਵਿਚਕਾਰ ਜੇ ਬੈਠਾ, ਨਾਲ ਮੇਰੇ ਪਰਿਵਾਰ ਵੀ ਸੀ ਤੇ ਛੁੱਟੀ ਦਾ ਦਿਨ ਸੀ, ਸੋ ਸੋਚਿਆ ਇੰਜੋਏ ਕਰਦੇ ਹਾਂ, ਨਾਲੇ ਫੁੱਲੇ ਤੇ ਨਾਲੇ ਕੋਕ ਖਾਵਾਂਗੇ, <laughs> ਪ੍ਰੀਮੀਅਰ ਤੇ ਮਿਲਦੇ ਹੁੰਦੇ ਆ। ਤੇ ਉਹਨਾਂ ਕਰਕੇ ਨਹੀਂ ਮੈਂ ਕਰਨ ਲੱਗਾ, ਪਰ ਮੈਂ ਤੁਹਾਨੂੰ ਦੱਸਣ ਲੱਗਾ ਅਸਲ ਸੱਚਾਈ ਹੈ। ਫਿਲਮ ਸ਼ੁਰੂ ਹੋਈ ਜੀ, ਫਿਲਮ ਸ਼ੁਰੂ ਹੋਈ ਤੇ ਇਹ ਫਿਲਮ 'ਚ ਖਾਸੀਅਤ ਇਹ ਸੀ, ਇੱਕ ਨਵਾਂ ਐਕਟਰ ਲਾਂਚ ਹੋਇਆ ਸੀ। ਉੱਦਾਂ ਛੋਟੇ ਮੋਟੇ ਰੋਲਾਂ 'ਚ ਤੁਸੀਂ ਵੇਖਿਆ ਹੋਣਾ ਵਾ, ਰਾਈਟਰ ਬਹੁਤ ਵੱਡਾ ਵਾ ਤੇ ਐਕਟਰ ਇਹਦੇ 'ਚ ਹੀਰੋ ਐਜ਼ ਏ ਮਤਲਬ ਐਂਟਰੀ ਨਵੀਂ ਮਾਰ ਰਿਹਾ, ਨਰੇਸ਼ ਕਥੂਰੀਆ, ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਲਿਖੀਆਂ। ਇਹ ਵੀ ਹੈਪੀ ਖੁਸ਼ ਹੋ ਗਿਆ ਵੀ ਉਹਨਾਂ ਨੇ ਲਿਖੀ ਆ ਔਰ ਇਹਨੂੰ ਡਾਇਰੈਕਟ ਕੀਤਾ ਛਿਤਿਜ ਚੌਧਰੀ ਨੇ। ਮਿਸਟਰ ਮਿਸਿਸ ਚਾਰ ਸੌ ਵੀਹ, ਹੋਰ ਬੜੀਆਂ ਉਹਨਾਂ ਦੀਆਂ ਫਿਲਮਾਂ ਨੇ, ਮੈਂ ਘੱਟ ਵੇਖੀਆਂ ਨੇ, ਪਰ ਮੈਂ ਜਿਹੜੀ ਚੰਗੀ ਚੀਜ਼ ਲੱਗਦੀ ਉਹਦੀ ਤਾਂ ਤਾਰੀਫ ਕਰਨੋਂ ਰਹਿ ਨਹੀਂ ਸਕਦਾ। ਪਰ ਤਾਰੀਫ ਨਹੀਂ, ਮੈਂ ਮਤਲਬ ਜੋ ਸੱਚ ਹੈ ਮੈਂ ਸਿੱਧੀ ਜਿਹੀ ਗੱਲ ਦੱਸਣ ਲੱਗਾ। ਇਹ 'ਚ ਦੀਦਾਰ ਗਿੱਲ, ਹਨੀ ਮੱਟੂ ਆ, ਇਹ ਤਿੰਨੇ ਦੋਸਤ ਆ। ਨਿੱਕਾ ਮੋਟਾ ਜਿਹੜਾ ਹੁੰਦਾ ਨਾ ਫਰੋਡੀਆ ਕੰਮ ਇਹ ਕਰਦੇ ਹੁੰਦੇ ਆ। ਤੇ ਇਸੇ ਤਰ੍ਹਾਂ ਹੀ ਇੱਕ ਐਕਟਰ ਸੰਜੀਵ ਬੱਤਰੀ ਆ, ਉਹ ਕਮੇਡੀਅਨ ਹੈ, ਬੜਾ ਵਧੀਆ ਐਕਟਰ ਹੈ। ਉਹਨੇ ਵਾਕਿਆ ਪ੍ਰੂਵ ਕਰ ਦਿੱਤਾ ਵੀ ਮੈਂ ਇਸ ਫਿਲਮ 'ਚੋਂ ਵੀ ਬਹੁਤ ਵਧੀਆ ਉਹਦਾ ਕੰਮ ਹੈ ਔਰ ਜ਼ਬਰਦਸਤ ਉਹਦੀ ਤੁਹਾਨੂੰ ਟਿਊਨਿੰਗ ਵੇਖੇਗੀ, ਇੱਕ ਆਹ ਐਕਸ਼ਨ ਉਹਦਾ ਬੜਾ ਕਮਾਲ ਦਾ, ਉਹ ਵੇਖ ਕੇ ਤੁਹਾਨੂੰ ਪਤਾ ਲੱਗਣਾ। ਤੇ ਉਹਨੂੰ ਲੁੱਟਦੇ ਆ, ਉਹ ਉਹਨੂੰ ਲੁੱਟਦੇ ਆ। ਇਹ 'ਚ ਹਰਦੀਪ ਗਿੱਲ ਜੀ ਥਾਣੇਦਾਰ ਦੀ ਭੂਮਿਕਾ 'ਚ ਨੇ, ਬਹੁਤ ਸੋਹਣਾ ਕਮਾਲ ਦਾ ਬੜਾ ਸੈਂਸਿਟਿਵ ਰੋਲ ਕੀਤਾ, ਬੜੇ ਵਧੀਆ ਅਦਾਕਾਰ ਨੇ, ਰੰਗਮੰਚ ਤੋਂ ਉੱਭਰੇ ਹੋਏ ਨੇ। ਤੇ ਇਸ ਕਰਕੇ ਮੇਰੇ ਕਿਉਂਕਿ ਮੈਂ ਮੈਨੂੰ ਮੌਕੇ ਮਿਲੇ ਉਹਨਾਂ ਨਾਲ ਕੰਮ ਕਰਨ ਦੇ, ਤੇ ਇਸ ਕਰਕੇ ਮੈਂ ਤਾਰੀਫ ਵੀ ਕਰਾਂਗਾ, ਪਰ ਵਾਕਈ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਉਹ ਤਿੰਨੇ ਫਰਾਡ ਕਰਦੇ ਆ, ਫਰਾਡ ਕਰਦੇ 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 ਨਾ ਇੱਕ ਖਬਰ ਸੁਣਦੇ ਆ ਪੁਨਰ ਜਨਮ ਦੀ। ਉਹਨਾਂ ਦੇ ਮਨ 'ਚ ਆਉਂਦਾ ਵੀ ਯਾਰ ਨਿੱਕੇ ਨਿੱਕੇ ਫਰਾਡ ਜੇ ਕਦੋਂ ਤੱਕ ਕਰਦੇ ਰਹਾਂਗੇ, ਕੋਈ ਵੱਡਾ ਕਰੀਏ ਕੰਮ। ਉਹ ਫਿਰ ਪੁਨਰ ਜਨਮ ਲਈ ਨਾ ਇੱਕ ਪਿੰਡ ਲੱਭਦੇ, ਬੰਦਾ ਲੱਭਦੇ ਆ, ਬੰਦੇ ਦੇ ਵੀ ਉਹਦਾ ਹੀ ਨਾ ਉਹ ਜਿਹੜਾ ਪਹਿਲਾਂ ਬੜਾ ਅਮੀਰ ਬੰਦਾ ਕੋਈ ਮਰਿਆ ਹੁੰਦਾ ਤੇ ਉਹਦੇ ਮਤਲਬ ਰੂਪ ਲੈ ਕੇ ਉੱਥੇ ਜਾਂਦੇ ਆ। ਹੁਣ ਉੱਥੇ ਜਾ ਕੇ ਜੋ ਜੋ ਬੀਤਦੀ ਆ, ਜੋ ਜੋ ਸਿਚੁਏਸ਼ਨਾਂ ਹੁੰਦੀਆਂ ਵਾ, ਉਹਦੇ ਤੇ ਉਹਨਾਂ ਨੂੰ ਟਾਸਕ ਦਿੰਦੇ ਆ ਵੀ ਤੂੰ ਆਹ ਪ੍ਰੂਵ ਕਰ। ਉਹ ਪ੍ਰੂਵ ਕਰਨ 'ਚ ਕਿਵੇਂ ਆਪਣਾ ਸਮਾਂ ਕੱਢਦਾ ਵਾ, ਕਿਵੇਂ ਉਹ ਮਤਲਬ ਗਲਤੀਆਂ ਵੀ ਹੁੰਦੀਆਂ ਉਹਨਾਂ ਨੂੰ ਕਿਵੇਂ ਲੁਕਾਉਂਦਾ ਵਾ, ਤੇ ਕਿਵੇਂ ਇਹ ਦੀਦਾਰ ਗਿੱਲ ਤੇ ਹਨੀ ਮੱਟੂ ਉਹਦੀ ਮਦਦ ਕਰਦੇ ਆ। ਇੱਕ ਬੰਨੇ ਪੈਸਾ ਦਿਖਦਾ ਹੁੰਦਾ ਤੇ ਇੱਕ ਬੰਨੇ ਇਹੋ ਇਹੋ ਜਿਹੇ ਕੰਮ ਕਰਨੇ ਪੈਂਦੇ ਉਹਨਾਂ ਨੂੰ ਕਿ ਜਿਹੜੇ ਮਤਲਬ ਵੇਖਣ 'ਚ ਬਹੁਤ ਸੋਹਣੇ ਲੱਗਦੇ ਆ, ਪਰ ਕਰਨ 'ਚ ਆਮ ਬੰਦੇ ਨੂੰ ਕਰਨੇ ਪੈਣ ਤੇ ਬੜੇ ਔਖੇ ਲੱਗਦੇ ਆ। ਤੇ ਇਹ ਉੱਥੇ ਇੱਕ ਉਹਦੀ ਜਿਹੜੀ ਵਹੁਟੀ ਹੁੰਦੀ ਪੁਨਰ ਜਨਮ ਵਾਲੇ, ਉਹ ਤੇ ਹੁਣ ਪਿਛਲੀ ਹੋਣੀ ਆ। ਇੱਕ ਐਸੀ ਨਵੀਂ ਪੰਜਾਬੀ ਬਾਲੀਵੁੱਡ 'ਚ ਵੀ ਨਹੀਂ, ਹਾਲੀਵੁੱਡ 'ਚ ਵੀ ਨਹੀਂ, ਬਾਲੀਵੁੱਡ 'ਚ ਵੀ ਨਹੀਂ ਤੇ ਕਾਲੀਵੁੱਡ ਜਿਹੜਾ ਸਾਊਥ ਦਾ ਸਿਨੇਮਾ, ਉਹਦੇ 'ਚ ਵੀ ਨਹੀਂ ਇਹੋ ਜਿਹੀ ਹੀਰੋਇਨ ਆਈ ਹੋਣੀ ਜਿਹੜੀ ਇਹ 'ਚ ਬਾ ਕਮਾਲ, ਇੰਨੀ ਖੂਬਸੂਰਤ ਅਦਾਕਾਰਾ, ਜ਼ਬਰਦਸਤ, ਤੁਸੀਂ ਕਿਤੇ ਨਹੀਂ ਵੇਖੀ ਹੋਣੀ ਇਹੋ ਜਿਹੀ ਹੀਰੋਇਨ। ਉਹ ਇਸ ਫਿਲਮ 'ਚ ਲਾਂਚ ਹੋਈ ਹੈ ਨਰੇਸ਼ ਕਥੂਰੀਆ ਜੀ ਦੇ ਆਪੋਜ਼ਿਟ ਔਰ ਕਮਾਲ ਦਾ ਕੰਮ ਕੀਤਾ ਉਹਨਾਂ ਨੇ। ਨਾਮ ਹੈ ਤੁਹਾਨੂੰ ਦੱਸਣਾ ਨਹੀਂ ਹੈ, ਪਰ ਤਾਰੀਫ ਉਹਨਾਂ ਦੀ ਮੈਂ ਪਹਿਲਾਂ ਕਰਤੀ ਹੈ, ਉਹ ਤੁਸੀਂ ਵੇਖ ਕੇ ਦੱਸੋਗੇ। ਕਹਾਣੀ ਵੀ ਮੈਂ ਤੁਹਾਨੂੰ ਪੂਰੀ ਨਹੀਂ ਦੱਸੀ। ਇਹਦੇ ਵਿੱਚ ਇੱਕ ਨਿੱਕਾ ਜਿਹਾ ਡਰਾਮਾ ਬੜਾ ਸੋਹਣਾ, ਜਿਹੜਾ ਨਾ ਬਾਕੀ ਜਿੰਨੀਆਂ ਪੰਜਾਬੀ ਫਿਲਮਾਂ ਪਹਿਲਾਂ ਆਈਆਂ ਸੀ, ਜਿਨ੍ਹਾਂ ਤੋਂ ਦਰਸ਼ਕ ਮੁੜ ਚੁੱਕੇ ਸੀ, ਦਰਸ਼ਕ ਹੁਣ ਸਿਨੇਮੇ 'ਚ ਨਹੀਂ ਜਾ ਰਹੇ ਸੀ, ਕਿਉਂਕਿ ਲਗਾਤਾਰ ਇੱਕੋ ਜਿਹੀਆਂ ਫਿਲਮਾਂ, ਕਾਮੇਡੀ ਫਿਲਮਾਂ, ਉਹੀ ਬੰਦੇ, ਉਹੀ ਜਨਾਨੀਆਂ, ਉਹ ਚੀਜ਼ਾਂ ਤੋਂ ਹਟ ਕੇ, ਮੈਂ ਬਤੌਰ ਐਕਟਰ ਨਹੀਂ ਕਹਿ ਰਿਹਾ, ਕਿਉਂਕਿ ਬਤੌਰ ਦਰਸ਼ਕਾਂ ਦੇ ਬਕੌਲ ਦਰਸ਼ਕ ਜੋ ਕਹਿ ਰਹੇ ਆ, ਜੋ ਸੁਣਨ ਨੂੰ ਮਿਲਦਾ, ਕਿਉਂਕਿ ਫਿਕਰ ਤਾਂ ਸਾਨੂੰ ਵੀ ਰਹਿੰਦਾ ਵੀ ਦਰਸ਼ਕ ਕਿਉਂ ਨਹੀਂ ਜਾ ਰਹੇ ਸਿਨੇਮੇ 'ਚ, ਕਿਉਂ ਕੋਈ ਹੁਣ ਕਹਿੰਦਾ ਵੀ ਉਹੀ ਕਹਾਣੀ, ਉਹੀ ਬੰਦੇ, ਉਹੀ ਐਕਟਰ, ਉਹੀ ਡਾਇਰੈਕਟਰ, ਤੇ ਉਹ ਟੀਮ ਕਰਕੇ ਹੁਣ ਇਹ 'ਚ ਟੀਮ ਚੇਂਜ ਹੋਈ ਹੈ। ਇਹਦੇ 'ਚ ਦਿਦਾਰ ਗਿੱਲ ਹੋਣੀ, ਹਨੀ ਮੱਟੂ ਹੋਣੀ ਔਰ ਨਾਲ ਗੁਰਦਿਆਲ ਪਾਰਸ ਹੈ, ਗੁਰਮੀਤ ਸਾਜਨ ਜੀ ਆ, ਅਸ਼ੋਕ ਟਾਂਗਰੀ ਆ, ਹੋਰ ਬਲਜਿੰਦਰ ਸਿੰਘ ਆ, ਮਤਲਬ ਗੁਰਿੰਦਰ ਮਕਨਾ ਵੀ ਆ। ਮੇਰਾ ਰੋਲ ਸਰਪੰਚ ਦਾ ਵਾ, ਬੜੇ ਵੱਖਰੇ ਤਰੀਕੇ ਨਾਲ ਮਿਲੇਗਾ। ਹਾਰਬੀ ਸੰਘਾ ਸਾਹਿਬ ਬੜੇ ਵੱਖਰੇ ਰੋਲ 'ਚ ਨੇ, 'ਚ ਵੀ ਨਜ਼ਾਰਾ ਦਿੰਦੇ ਆ। ਔਰ ਮਤਲਬ ਬਹੁਤ ਸੋਹਣੀਆਂ ਬੀਬੀਆਂ ਸਾਡੀਆਂ ਜਿਹੜੀਆਂ ਫਿਲਮ ਇੰਡਸਟਰੀ ਦੀਆਂ ਨਵੀਆਂ ਨੇ, ਉਹਨਾਂ ਨੇ ਵੀ ਬੜੀ, ਮਾਤਾ ਜਤਿੰਦਰ ਕੌਰ ਦਾ ਬਹੁਤ ਖੂਬਸੂਰਤ ਰੋਲ ਹੈ ਤੇ ਕੁਲਦੀਪ ਨਿਆਮੀ ਆ, ਔਰ ਕਿੰਨੇ ਐਕਟਰ ਨੇ ਜਿਹੜੇ ਮਤਲਬ ਤੀਹ ਪੈਂਤੀ ਦੇ ਕਰੀਬ ਐਕਟਰ ਹੈ। ਕਿਵੇਂ ਡਾਇਰੈਕਟਰ ਸਾਹਿਬ ਨੇ ਸੰਭਾਲੇ, ਮੈਂ ਤਾਂ ਹੈਰਾਨ ਰਹਿ ਗਿਆ। ਕੱਲੇ ਕੱਲੇ ਬੰਦੇ ਦਾ ਡਾਇਲੋਗ ਬੋਲਣਾ, ਇਹ ਨਰੇਸ਼ ਕਥੂਰੀਆ ਜੀ ਨੇ ਲਿਖਿਆ। ਹਰ ਇੱਕ ਬੰਦੇ ਦੀ ਇੰਪੋਰਟੈਂਸ ਹੈ। ਪਹਿਲੀ ਫਿਲਮ ਮੈਂ ਵੇਖੀ ਆ ਜਿਹਦੇ 'ਚ ਇੱਕ ਇੱਕ ਸੈਕਿੰਡ ਲਈ ਵੀ ਕਿਰਦਾਰ ਆਉਂਦਾ ਤੇ ਉਹਦਾ ਵੀ ਸਾਰੀ ਫਿਲਮ ਦੇ ਵਿੱਚ ਮਤਲਬ ਹੈ, ਕਿਉਂ ਆਇਆ, ਕਿਉਂ ਸੀ, ਉਹਦੀ ਕੀ ਇੰਪੋਰਟੈਂਸ ਸੀ। ਤੇ ਇਹ ਫਿਲਮ ਜਿਹੜੀ ਆ, ਕਾਸਟਿਊਮਸ ਬਹੁਤ ਸੋਹਣੇ ਆ ਇਹਦੇ 'ਚ, ਮਤਲਬ ਜਿਹੜੇ ਗਾਣੇ ਕੋਰੀਓਗ੍ਰਾਫ ਕੀਤੇ ਆ ਉਹ ਵੀ ਰਿਚੀ ਬਟਨ ਨੇ ਕਮਾਲ ਕਰਤੀ ਆ। ਮਿਊਜ਼ਿਕ ਜਿਹੜਾ ਬੈਕਗ੍ਰਾਉਂਡ ਮਿਊਜ਼ਿਕ ਗੁਰਚਰਨ ਚੰਨ ਦਾ, ਉਹ ਵੀ ਬਹੁਤ ਸੋਹਣਾ ਵਾ। ਇੱਕ ਗਾਣਾ ਜਿਹੜਾ ਉਹ ਪੁਰਾਣਾ ਜਿਹਾ, ਬੜੇ ਪੁਰਾਣੇ ਸਟਾਈਲ ਦਾ, ਉਹ ਤੇ ਬਹੁਤ ਸੋਹਣਾ। ਇਹਦਾ ਜਿਹੜਾ ਟਾਈਟਲ Song ਆ, ਮਤਲਬ ਜਿਹੜਾ ਉਹ ਵਿਖਾਇਆ ਗਿਆ ਹੈ ਤੇ ਫਿਲਮ ਦੇ ਅਖੀਰ ਤੇ, ਉਹ ਬਹੁਤ ਕਮਾਲ ਦਾ ਗਾਣਾ ਵਾ, ਉਹ ਵੀ ਬਹੁਤ ਵਧੀਆ ਵਾ। ਤੇ ਇਹਦੇ ਵਿੱਚ ਬੜੀਆਂ ਕਮਾਲ ਦੀਆਂ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸਾਂਗਾ ਤੇ ਫਿਲਮ ਲੀਕ ਹੋ ਜਾਣੀ ਹੈ, ਇਸ ਕਰਕੇ ਮੈਂ ਇਹ ਤੁਹਾਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਫਿਲਮ ਵੇਖਿਓ, ਬੜੀ ਮਜ਼ੇਦਾਰ ਹੈ, ਸਾਰੀਆਂ ਫਿਲਮਾਂ ਤੋਂ ਹਟ ਕੇ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਇਹ ਪੁਰਾਣੀਆਂ ਫਿਲਮਾਂ ਵਰਗੀ ਨਹੀਂ। ਇਹਦੇ ਵਿੱਚ ਸਕ੍ਰਿਪਟ ਤੇ ਵਰਕ ਕੀਤਾ ਗਿਆ, ਇਹਦੇ ਵਿੱਚ ਡਾਇਲੌਗ ਤੇ ਕੰਮ ਕੀਤਾ ਹੋਇਆ। ਇਹ ਉਹ ਨਹੀਂ ਹੈ ਵੀ ਕਾਮੇਡੀ ਆ, ਪਰ ਕਾਮੇਡੀ ਉਹ ਨਹੀਂ ਹੈ ਕਿ ਜ਼ਬਰਦਸਤੀ ਤੇ ਪੰਚ ਮਾਰ ਕੇ ਪੰਚ ਮਾਰ ਕੇ ਇੱਕ ਦੂਜੇ ਤੋਂ ਉੱਤੇ ਚੜ੍ਹ ਕੇ ਗੱਲ ਸੁਣਾਈ ਨਾ।
ਇਹ ਸਿਚੁਏਸ਼ਨਲ ਕਾਮੇਡੀ ਆ, ਤੁਹਾਨੂੰ ਆਪੇ ਹੀ ਹਾਸਾ ਆਉਣਾ ਵਾ, ਆਪੇ ਗੱਲ ਤੇ ਹਾਸਾ ਆਉਣਾ ਵਾ। ਪਰ ਇਹ ਹਾਸੇ ਵਾਲੀ ਫਿਲਮ ਹੈ ਆ, ਪਰ ਮਤਲਬ ਇਹ ਕਹਾਣੀ ਵਾਲੀ ਫਿਲਮ ਹੈ। ਕਹਾਣੀ ਇਹਦੀ ਬੜੀ ਸੋਹਣੀ ਬੁਣੀ ਗਈ ਹੈ। ਉਹ ਕਿਵੇਂ ਪੁਨਰ ਜਨਮ ਦਾ ਫਰਾਡ ਹੁੰਦਾ, ਕਿਵੇਂ ਸੱਚ ਤਬਦੀਲ ਹੁੰਦਾ, ਜਿਵੇਂ ਅੱਜ ਕੱਲ੍ਹ ਲੋਕੀ ਕਰਦੇ ਆ, ਤੇ ਉਹ ਉੱਥੇ ਇਮੋਸ਼ਨ ਜੁੜਦੇ ਆ ਇੱਕ ਮਾਂ ਦੇ ਪੁੱਤ ਦੇ, ਇੱਕ ਪਤਨੀ ਦੇ ਤੇ ਇੱਕ ਹਸਬੈਂਡ ਦੇ, ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਇਹ ਫਿਲਮ ਬਣਾਈ ਗਈ ਹੈ ਔਰ ਸਾਰਿਆਂ ਨੇ ਬੜਾ ਜ਼ਬਰਦਸਤ ਕੰਮ ਕੀਤਾ। ਸ਼ਿਤਿਜ ਚੌਧਰੀ ਜੀ ਨੇ ਡਾਇਰੈਕਸ਼ਨ ਬੜੀ ਕਮਾਲ ਦੀ ਕੀਤੀ ਆ ਔਰ ਮਜ਼ੇਦਾਰ ਫਿਲਮ ਹੈ, ਵੇਖਣ ਵਾਲੀ ਫਿਲਮ ਹੈ। ਮੈਂ ਇਹ ਇਸ ਕਰਕੇ ਕਹਿ ਰਿਹਾ ਕਿ ਮੈਨੂੰ ਲੱਗਦਾ ਇੱਕ ਨਾ ਇੱਕ ਕੁੜੀ ਫਿਲਮ ਆਈ ਹੈ ਸ਼ਹਿਨਾਜ਼ ਗਿੱਲ ਦੀ ਔਰ ਅਮਰਜੀਤ ਸਾਰਾਉਂ, ਜਿਹੜੇ ਮੇਰੇ ਮਤਲਬ one of the favourite directors ਨੇ, ਮੈਂ ਵੀ ਉਹਦੇ 'ਚ ਕੰਮ ਕੀਤਾ ਹੈ। ਉਹਦੇ 'ਚ ਕੱਲ੍ਹ ਸੁਣਿਆ ਸੀ ਕਿ ਲੋਕੀ ਚੰਡੀਗੜ੍ਹ ਦੇ ਸਿਨੇਮੇ ਫੁੱਲ ਹੋਏ ਪਹਿਲੀ ਵਾਰੀ। ਬੜੀ ਪੰਜਾਬੀ ਫਿਲਮ ਸਿਨੇਮੇ ਲਈ ਬੜੀ ਖੁਸ਼ਖਬਰੀ ਦੀ ਗੱਲ ਹੈ। ਮੈਂ ਖੁਦ ਅਜੇ ਵੇਖੀ ਨਹੀਂ ਹੈ। ਮੈਨੂੰ ਰਾਵੀ ਦੇ ਕੰਢੇ ਹੈਰੀ ਭੱਟੀ ਜੀ ਦੀ ਫਿਲਮ ਬਹੁਤ ਵਧੀਆ ਲੱਗੀ ਸੀ। ਹੋਰ ਫਿਲਮਾਂ ਮੈਂ ਵੇਖੀ, ਸੂਹੇ ਵੇ ਚੀਰੇ ਵਾਲਿਆ ਵੀ ਬਹੁਤ ਵਧੀਆ ਫਿਲਮ ਸੀ, ਉਹਦੇ 'ਚ ਵੀ ਮੇਰਾ ਇੱਕ ਰੋਲ ਸੀ। ਪਰ ਇਹ ਇਹ ਫਿਲਮਾਂ ਸਾਰੀਆਂ ਹੁਣ ਨਾ ਆਈਆਂ ਚੰਗੀਆਂ, ਪਰ ਉਹ ਦਰਸ਼ਕਾਂ ਦੇ ਅਣਮਨੇ ਮਨ ਦੀ ਭੇਂਟ ਚੜ੍ਹ ਗਈਆਂ। ਪਰ ਇਹ ਇੱਕ ਕੁੜੀ ਫਿਲਮ ਤੋਂ ਕਹਿੰਦੇ ਆ ਕਿ ਦਰਸ਼ਕ ਫਿਰ ਤੋਂ ਸਿਨੇਮੇ 'ਚ ਜਾਣਾ ਸ਼ੁਰੂ ਹੋ ਗਿਆ ਵਾ, ਕਿਉਂਕਿ ਉਹ ਫਿਲਮ ਦੀ ਮਾਊਥ ਪਬਲਿਸਿਟੀ ਹੋਈ ਆ। ਵੀ ਮੈਂ ਹੈਰਾਨ ਆ, ਜੇ ਕੰਤਾਰਾ ਵਰਗੀ ਫਿਲਮ ਪੰਜਾਬ ਦੇ ਵਿੱਚੋਂ ਡੇਢ ਸੌ ਕਰੋੜ ਕਮਾ ਸਕਦੀ ਆ, ਸਾਡੇ ਵਰਗੀਆਂ ਚੰਗੀਆਂ ਫਿਲਮਾਂ ਕਿਉਂ ਨਹੀਂ? ਤੇ ਹੁਣ ਇਹ ਸ਼ੁਰੂ ਪਿਰਤ ਪੈ ਗਈ ਆ। ਇਹ 'ਚ ਕੋਈ ਸ਼ੱਕ ਨਹੀਂ ਕਿ ਪਹਿਲੀਆਂ ਫਿਲਮਾਂ 'ਚ ਆਪਣੇ ਵੱਲੋਂ ਉਹਨਾਂ ਨੇ ਮਿਹਨਤ ਕੀਤੀ ਆ, ਪਰ ਨਹੀਂ ਇੰਨੀਆਂ ਕਾਮਯਾਬ ਸੀ। ਇਹ ਫਿਲਮਾਂ ਬਿਲਕੁਲ ਇਹਨਾਂ ਤੇ ਵਰਕ ਕੀਤਾ ਗਿਆ, ਮਿਹਨਤ ਕੀਤੀ ਗਈ ਆ। ਇਹ ਫਿਲਮਾਂ ਵੇਖਣ ਵਾਲੀਆਂ ਵਾ। ਇੱਕ ਕੁੜੀ ਫਿਲਮ ਵਾਪਸ ਆ ਚੁੱਕੀ ਆ, ਫਿਰ ਲੋਕੀ ਵੇਖ ਰਹੇ ਆ। ਔਰ ਇਹ ਤੇ ਖੁਦ ਅਮਰਜੀਤ ਸਾਰੋਂ ਵੀ ਕਹਿੰਦੇ ਸੀ ਵੀ ਮੈਨੂੰ ਇਹ, ਮੈਂ ਤਾਂ ਸੋਚਿਆ ਵੀ ਫਿਲਮ ਹੁਣ ਨਹੀਂ ਚੱਲਣੀ, ਪਰ ਛੇਵੇਂ ਦਿਨ ਤੋਂ ਜਿਹੜੀ ਇਹਨੇ ਪਕੜ ਫੜੀ ਹੈ, ਜਿਹੜੀ ਇਹਨੇ ਅਚੰਭਾ ਕਰਾਮਾਤ ਹੋ ਗਈ, ਕਹਿੰਦਾ ਚਮਤਕਾਰ ਹੋ ਗਿਆ। ਤੇ ਇੱਕ ਕੁੜੀ ਸ਼ਹਿਨਾਜ਼ ਗਿੱਲ ਦੀ ਫਿਲਮ ਹੈ, ਉਹ ਵੀ ਵੇਖਿਓ। ਆ ਵੀ ਹੈਪੀ ਖੁਸ਼ ਹੋ ਗਿਆ ਇਹ ਲੱਗੀ ਹੈ। ਇਹ ਫਿਲਮ ਨੂੰ ਵੀ ਤੁਸੀਂ ਯਕੀਨਨ ਮੇਰੇ ਕਹਿਣ ਤੇ ਜਾਇਓ, ਔਰ ਜੇ ਨਾ ਚੰਗੀ ਲੱਗੇ ਤੇ ਫਿਰ ਜੋ ਮੈਨੂੰ ਮਰਜ਼ੀ ਕਹਿ ਲਿਓ, ਕੋਈ ਗੱਲ ਨਹੀਂ। ਫੇਸਬੁੱਕ ਤੁਹਾਡੀ ਹੈ, ਇੰਸਟਾ ਤੁਹਾਡਾ ਵਾ ਤੇ YouTube ਤੁਹਾਡੀ ਆ। ਔਰ ਇਸ ਫਿਲਮ ਦਾ ਡਾਇਰੈਕਸ਼ਨ ਵੇਖਿਓ, ਕਾਸਟਿਊਮ ਵੇਖਿਓ, ਆਰਟ ਡਾਇਰੈਕਸ਼ਨ ਵੇਖਿਓ, ਮਿਊਜ਼ਿਕ ਸੁਣਿਓ, ਗਾਣਾ ਕਮਾਲ ਦੇ ਨੇ, ਐਕਟਿੰਗ ਵੇਖਿਓ ਸਾਰਿਆਂ ਦੀ, ਸਾਰਿਆਂ ਨੇ ਕਮਾਲ। ਜਸਵਿੰਦਰ ਮਕਰੋਨਾ ਵੀ ਇਹਦੇ ਚ, ਮੈਨੂੰ ਨਾਂ ਭੁੱਲ ਗਿਆ ਜਿਹੜੇ ਜਿਹੜੇ, ਔਰ ਕਮਾਲ ਦੇ ਕੰਮ ਕੀਤੇ ਆ। ਔਰ ਮੇਰਾ ਵੀ ਇੱਕ ਖਾਸ ਇਹਦੇ ਚ ਡਾਇਲੋਗ ਹੈ ਜਿਹੜਾ ਲੋਕਾਂ ਨੇ ਮੈਨੂੰ ਉਦਣ ਕਾਫੀ ਪਿਆਰ ਦਿੱਤਾ, ਗੋਲੀ ਇਹਨੂੰ ਮੈਂ ਮਾਰੂੰ ਜੇ ਸੱਚ ਨਾ ਨਿਕਲਿਆ। ਤੇ ਉਹ ਪਰਖ ਕਰਦਾ ਹੁੰਦਾ ਨਾ ਸਰਪੰਚ, ਕੌੜਾ ਜਿਹਾ ਸਰਪੰਚ ਹੈ। ਤੇ ਇਸ ਕਰਕੇ ਇਹ ਤੁਹਾਨੂੰ ਫਿਲਮ ਵੇਖਣੀ ਹੈ ਤੇ ਵੇਖ ਕੇ ਤੁਸੀਂ ਇਹਨਾਂ ਨੂੰ ਲੋਕਾਂ ਤੱਕ ਵੀ ਪਹੁੰਚਾਉਣਾ ਵਾ। ਚੰਗੀ ਲੱਗੇ, ਨਹੀਂ ਚੰਗੀ ਲੱਗੇ, ਬਿਲਕੁਲ ਨਹੀਂ ਕਹਿਣਾ ਲੋਕਾਂ ਨੂੰ, ਸਿੱਧਾ ਕਹੋ ਵੀ ਨਹੀਂ ਜੀ ਮਾੜੀ ਫਿਲਮ ਹੈ। ਪਰ ਮੈਂ ਕਹਿ ਰਿਹਾ, ਮੇਰਾ ਇਹ ਗਰੰਟੀ ਹੈ, ਕਿਉਂਕਿ ਬੜੀ ਮਿਹਨਤ ਮਨੀਸ਼ ਸਾਹਨੀ ਹੋਰਾਂ ਨੇ ਇਹਨਾਂ ਨੂੰ ਮਤਲਬ ਪ੍ਰੋਡਿਊਸ ਕੀਤਾ ਹੈ। ਉਹਨਾਂ ਨੇ ਬਹੁਤ ਸਾਰੀਆਂ ਚੰਗੀਆਂ ਫਿਲਮਾਂ ਦਿੱਤੀਆਂ। ਮਨਪ੍ਰੀਤ ਬਰਾੜ ਇਹਦੇ ਐਸੋਸੀਏਟ ਡਾਇਰੈਕਟਰ ਨੇ ਔਰ ਇਹਦੇ ਚ ਸੁਖਨ, ਗੁਰਪ੍ਰੀਤ ਘੁੱਗੀ ਦਾ ਬੇਟਾ, ਪਹਿਲੀ ਵਾਰੀ ਐਜ਼ ਅਸਿਸਟੈਂਟ ਡਾਇਰੈਕਟਰ ਵੀ ਆਇਆ ਹੈ। ਤੇ ਸਾਰੀ ਟੀਮ ਨੇ ਬੜੀ ਬਹੁਤ ਸੋਹਣੀ ਰਲ ਮਿਲ ਕੇ, ਕਰਨ ਮੁੰਡਾ ਪ੍ਰੋਡਕਸ਼ਨ ਵਾਲੇ, ਸਾਰਿਆਂ ਨੇ ਬੜਾ ਵਧੀਆ ਕੰਮ ਕੀਤਾ ਹੈ। ਔਰ ਤੁਸੀਂ ਫਿਲਮ ਵੇਖੋਗੇ ਤੇ ਗਦ ਗਦ ਰਹਿ ਜਾਓਗੇ। ਇੱਕ ਨਵੀਂ ਤਜਰਬਾ ਹੈ ਫਿਲਮ ਇੰਡਸਟਰੀ ਦੇ ਵਿੱਚ, ਯਕੀਨਨ ਤੁਹਾਨੂੰ ਚੰਗਾ ਲੱਗੇਗਾ। ਸੋ ਜ਼ਰੂਰ ਜਾਣਾ ਇੱਕ ਕੁੜੀ, ਹੈਪੀ ਖੁਸ਼ ਹੋ ਗਿਆ, ਦੋਵੇਂ ਫਿਲਮਾਂ ਵੇਖਣ। ਸ਼ੁਕਰੀਆ ਜੀ। ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਪਰ ਮੈਨੂੰ ਕਹਿ ਰਿਹਾ ਨਹੀਂ ਸਕਦਾ। ਕਹਿੰਦੇ ਨਾ ਅੰਨ੍ਹਾ ਵੰਡੇ ਸ਼ੀਰਨੀਆਂ ਤੇ ਮੁੜ ਕੁੜ ਆਪਣਿਆਂ ਨੂੰ। ਤਾਂ ਮੈਂ ਕਿਉਂਕਿ ਮੈਂ ਇਸ ਫਿਲਮ 'ਚ ਕੰਮ ਕੀਤਾ ਵਾ ਤੇ ਤਾਂ ਵੀ ਚੰਗਾ ਵਾ, ਪਰ ਨਹੀਂ, ਮੈਂ ਕੰਮ ਕਰਕੇ ਨਹੀਂ ਕਹਿ ਰਿਹਾ, ਬਤੌਰ ਦਰਸ਼ਕ ਕਹਿ ਰਿਹਾ, ਕਿਉਂਕਿ ਮੈਨੂੰ ਮੈਂ ਵੇਖੀ ਸੀ ਉਦੋਂ ਫਿਲਮ ਤੇ ਮੈਂ ਸਟੋਰੀ ਤੁਹਾਨੂੰ ਦੱਸਣੀ ਨਹੀਂ ਤੇ ਮੈਂ ਇਹਦੀਆਂ ਬਹੁਤ ਤਾਰੀਫਾਂ ਕਰ ਸਕਦਾ। ਸਟੋਰੀ ਬਾ ਕਮਾਲ ਹੈ। ਇੱਕ ਯਾਦ ਕਰਨਾ, ਇੱਕ ਨਾ ਬਹੁਤ ਚਿਰ ਪਹਿਲਾਂ ਓਮਪੁਰੀ, ਨਸੀਰ ਸਾਹਿਬ, ਸਤੀਸ਼ ਸ਼ਾਹ ਉਹਨਾਂ ਦੀ ਇੱਕ ਫਿਲਮ ਆਈ ਸੀ ਜਾਨੇ ਵੀ ਦੋ ਯਾਰੋ, ਕਾਮੇਡੀ, ਸਿਚੁਏਸ਼ਨਲ ਕਾਮੇਡੀ, ਹੱਸ ਹੱਸ ਕੇ ਨਾ ਵੱਖੀਆਂ ਟੁੱਟ ਜਾਂਦੀਆਂ ਉਹਦੇ ਚ। ਕੁੰਦਨ ਸ਼ਾਹ ਉਹਨਾਂ ਨੇ ਬਣਾਈ ਸੀ। ਫਿਰ ਅੱਜ ਇਸ ਤਰ੍ਹਾਂ ਹੁਣ ਬਾਅਦ ਚ ਪ੍ਰਿਆ ਦਰਸ਼ਨ ਜੀ ਦੀਆਂ ਫਿਲਮਾਂ ਹੁੰਦੀਆਂ ਨੇ, ਹੇਰਾ ਫੇਰੀ ਟਾਈਪ, ਮਸਤੀ ਟਾਈਪ, ਇਹ ਫਿਲਮਾਂ ਵਰਗੀ ਫਿਲਮ ਹੈ। ਇਹੋ ਜਿਹਾ ਇੱਕ ਸ਼ਿਤਿਜ ਚੌਧਰੀ ਨੇ ਆਪਣੇ ਆਪ ਨੂੰ ਸਾਬਿਤ ਕੀਤਾ। ਸੋ ਨਰੇਸ਼ ਕਥੂਰੀਆ ਤੇ ਟੀਮ ਜਿਹੜੀ ਹੈ, ਇਹਨਾਂ ਨੇ ਮਿਲ ਕੇ ਬੜਾ ਜ਼ਬਰਦਸਤ ਕੰਮ ਕੀਤਾ। ਜ਼ਰੂਰ ਜਾਣਾ, ਵੇਖ ਕੇ ਆਉਣਾ, ਮੈਨੂੰ ਦੱਸਣਾ ਕਿਵੇਂ ਲੱਗੀ। Thank you.